ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Brief punjab ਚੈਨਲ ਵਿੱਚ। ਦੋਸਤੋ, ਅੱਜ ਦੇ ਐਪੀਸੋਡ ਵਿੱਚ ਅਸੀਂ ਸਾਂਝਾ ਕਰਾਂਗੇ ਇੱਕ ਅੰਗਰੇਜ਼ ਅਫਸਰ ਅਤੇ ਸੰਗਰੂਰ ਦੇ ਨੇੜਲੇ ਪਿੰਡ ਦੀ ਹਰਨਾਮੀ ਦੀ ਖੂਨੀ ਇਸ਼ਕ ਕਹਾਣੀ। ਦੋਹਾਂ ਦੀ ਇਹ ਖੂਨੀ ਇਸ਼ਕ ਤੇ ਫਿਰ ਅਖੀਰ ਸੰਗਰੂਰ ਦੇ ਉਸੇ ਪਿੰਡ ਵਿੱਚ ਹੋਇਆ ਅੰਗਰੇਜ਼ ਅਫਸਰ ਅਤੇ ਹਰਨਾਮੀ ਦਾ ਖੌਫਨਾਕ ਅੰਤ। ਉਹ ਅੰਗਰੇਜ਼ ਅਫਸਰ ਜੋ ਆਪਣੀ ਨੌਕਰੀ ਤੋਂ ਰਿਟਾਇਰਮੈਂਟ ਤੋਂ ਬਾਅਦ ਪਿੰਡ ਵਿੱਚ ਹੀ ਹਰਨਾਮੀ ਨਾਲ ਰਹਿ ਕੇ ਇੱਕ ਬਹੁਤ ਵੱਡਾ ਬਦਮਾਸ਼ ਵੈਲੀ ਬਣ ਕੇ ਵਿਚਰ ਰਿਹਾ ਸੀ, ਤੇ ਫਿਰ ਇਲਾਕੇ ਦੇ ਲੋਕਾਂ ਨੇ ਦੋਹਾਂ ਨੂੰ ਕਿਵੇਂ ਇਕੱਠਿਆਂ ਮੌਤ ਦੇ ਘਾਟ ਉਤਾਰਿਆ ਕਿ ਜਦੋਂ ਬੰਦਾ ਆਪਣੇ ਕਿਰਦਾਰ ਤੋਂ ਡਿੱਗਦਾ ਹੈ ਤੇ ਫਿਰ ਉਸ ਨਾਲ ਕੀ ਕੁਝ ਵਾਪਰਦਾ। ਇਸ ਰੌਚਕ ਅਤੇ ਦਿਲਚਸਪ ਕਹਾਣੀ ਤੋਂ ਸਾਨੂੰ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸਬਕ ਵੀ ਮਿਲਦਾ ਹੈ ਕਿ ਇੱਕ ਕਿਰਦਾਰ ਤੋਂ ਹੌਲਾ ਬੰਦਾ ਸਰੀਰਕ ਭੁੱਖ ਪਿੱਛੇ ਕਿੱਥੋਂ ਤੱਕ ਡਿੱਗ ਸਕਦਾ ਹੈ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਪੂਰੀ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਜਦੋਂ ਅਸੀਂ ਬ੍ਰਿਟਿਸ਼ ਰਾਜ ਦੇ ਸਮੇਂ ਪੰਜਾਬ ਦੇ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਪੰਜਾਬੀ ਸਮਾਜ ਵਿੱਚ ਤਿੰਨ ਵਰਗਾਂ ਦੇ ਬੰਦਿਆਂ ਦਾ ਬਹੁਤ ਜ਼ਿਆਦਾ ਜ਼ਿਕਰ ਮਿਲਦਾ ਹੈ, ਜਿਨ੍ਹਾਂ ਵਿੱਚੋਂ ਪਹਿਲੇ ਸਨ ਵੈਲੀ, ਦੂਜੇ ਨੰਬਰ ਤੇ ਡਾਕੂ ਅਤੇ ਤੀਜੇ ਸਨ ਠੱਗ। ਇਹਨਾਂ ਤਿੰਨਾਂ ਦਾ ਵੱਖਰਾ ਵੱਖਰਾ ਕੰਮ ਸੀ। ਪਹਿਲਾ ਵਰਗ ਜਿਹੜਾ ਵੈਲੀਆਂ ਦਾ ਵਰਗ ਸੀ, ਇਹ ਵੈਲੀ ਸਰਕਾਰ ਨਾਲ ਮਿਲ ਕੇ ਚੱਲਦੇ ਸਨ, ਮਤਲਬ ਕਿ ਇੱਕ ਕਿਸਮ ਦੇ ਸਰਕਾਰੀ ਟਾਊਟ ਸਨ। ਇਹ ਲੋਕ ਸਰਕਾਰ ਦੀ ਸ਼ਹਿ ਤੇ ਪਿੰਡ ਦੇ ਆਮ ਲੋਕਾਂ ਤੇ ਹੀ ਧੱਕਾ ਕਰਦੇ ਸਨ। ਪਿੰਡ ਦੀਆਂ ਹੀ ਔਰਤਾਂ ਉੱਤੇ ਮਾੜੀ ਨਿਗਾਹ ਰੱਖਦੇ। ਹਰੇਕ ਵੈਲੀ ਵਿੱਚ ਇੱਕ ਚੀਜ਼ ਸਾਂਝੀ ਜ਼ਰੂਰ ਮਿਲ ਜਾਂਦੀ ਹੈ, ਉਹ ਹੈ ਪਿੰਡ ਦੀ ਹੀ ਕਿਸੇ ਔਰਤ ਨਾਲ ਮਾੜੇ ਹੋਣਾ, ਜਦ ਕਿ ਡਾਕੂਆਂ ਦਾ ਆਮ ਲੋਕਾਂ ਵਿੱਚ ਥੋੜ੍ਹਾ ਸਤਿਕਾਰ ਹੁੰਦਾ ਸੀ। ਅੱਜ ਦੀ ਕਹਾਣੀ ਦਾ ਮੇਨ ਮੁੱਖ ਪਾਤਰ ਇੱਕ ਅੰਗਰੇਜ਼ ਅਫਸਰ ਇਹਨਾਂ ਵੈਲੀਆਂ ਦੀ ਕੈਟਾਗਰੀ ਵਿੱਚ ਆਉਂਦਾ ਸੀ, ਜਿਹੜਾ ਪਹਿਲਾਂ ਐਸਪੀ ਦੇ ਅਹੁਦੇ ਤੇ ਤੈਨਾਤ ਸੀ। ਸਾਲ ਉਸ ਵਕਤ ਉੱਨੀ ਸੌ ਪੱਚੀ ਸਨ ਚੱਲ ਰਿਹਾ ਸੀ। ਅੰਮ੍ਰਿਤਸਰ ਵਿੱਚ ਇੱਕ ਐਸਪੀ ਦੇ ਅਹੁਦੇ ਤੇ ਅੰਗਰੇਜ਼ ਪੁਲਿਸ ਅਫਸਰ ਐਸ ਜੀ ਐਮ ਬੀਟੀ ਤੈਨਾਤ ਸੀ। ਬੀਟੀ ਵੀ ਅਜੇ ਦੂਜੇ ਗੋਰਿਆਂ ਵਾਂਗ ਬੜਾ ਕੁਰਖਤ ਅਫਸਰ ਅਤੇ ਆਪਣੇ ਆਪ ਵਿੱਚ ਪੂਰਾ ਬਦਮਾਸ਼ ਬਣ ਕੇ ਰਹਿੰਦਾ ਸੀ। ਸਾਲ ਉੱਨੀ ਸੌ ਪੱਚੀ ਵਿੱਚ ਇਸ ਪੁਲਿਸ ਅਫਸਰ ਬੀਟੀ ਦੀ ਬਦਲੀ ਪਟਿਆਲਾ ਰਿਆਸਤ ਵਿੱਚ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹ ਪਟਿਆਲੇ ਆ ਜਾਂਦਾ। ਇਸੇ ਦੌਰਾਨ ਇੱਕ ਦਿਨ ਇਹ ਪਟਿਆਲਾ ਜੇਲ੍ਹ ਦਾ ਦੌਰਾ ਕਰ ਰਿਹਾ ਸੀ ਤਾਂ ਇਸ ਦੀ ਨਿਗਾਹ ਇੱਕ ਔਰਤ ਤੇ ਪਈ, ਜੋ ਕਿ ਇੱਕ ਬਹੁਤ ਖੂਬਸੂਰਤ ਮੁਟਿਆਰ, ਜਿਸ ਦਾ ਨਾਮ ਸੀ ਹਰਨਾਮ ਕੌਰ ਉਰਫ ਹਰਨਾਮੀ, ਜੋ ਜੇਲ੍ਹ ਵਿੱਚ ਬੰਦ ਸੀ। ਕਿਹਾ ਜਾਂਦਾ ਹੈ ਕਿ ਹਰਨਾਮੀ ਜਿੰਨੀ ਸੋਹਣੀ ਸੀ, ਓਨੀ ਹੀ ਉਹ ਸ਼ਾਤਰ ਦਿਮਾਗ ਸੀ ਅਤੇ ਇੱਕ ਹਲਕੇ ਕਿਰਦਾਰ ਦੀ ਔਰਤ ਸੀ, ਭਾਵ ਥੋੜ੍ਹੀ ਬਦਚਲਣ ਕਿਸਮ ਦੀ ਸੀ। ਜਦੋਂ ਬੀਟੀ ਦੀ ਨਜ਼ਰ ਹਰਨਾਮੀ ਉੱਤੇ ਪੈਂਦੀ ਤਾਂ ਬੀਟੀ ਨੂੰ ਹਰਨਾਮੀ ਪਹਿਲੀ ਨਜ਼ਰੇ ਹੀ ਪਸੰਦ ਆ ਜਾਂਦੀ ਹੈ। ਹਰਨਾਮੀ ਵੀ ਬੀਟੀ ਦੀ ਨਜ਼ਰ ਪਛਾਣ ਚੁੱਕੀ ਸੀ।
ਜਿਸ ਤੋਂ ਬਾਅਦ ਹੌਲੀ-ਹੌਲੀ ਦੋਹਾਂ ਦੀਆਂ ਨਜ਼ਦੀਕੀਆਂ ਵਧਣ ਲੱਗੀਆਂ, ਕਿਉਂਕਿ ਹਰਨਾਮੀ ਇੱਕ ਕੈਦੀ ਸੀ ਤੇ ਬੀਟੀ ਇੱਕ ਪੁਲਿਸ ਅਫਸਰ। ਉਹ ਆਇਆ ਤਾਂ ਸੀ ਪਟਿਆਲਾ ਰਿਆਸਤ ਵਿੱਚ ਐਸਪੀ ਬਣ ਕੇ, ਪਰ ਆਪਣੇ ਜ਼ਿਲ੍ਹੇ ਦੇ ਕੰਮਕਾਜ ਛੱਡ ਕੇ ਜ਼ਿਆਦਾ ਸਮਾਂ ਹਰਨਾਮੀ ਕੋਲ ਜੇਲ੍ਹ ਵਿੱਚ ਹੀ ਗੁਜ਼ਾਰਨ ਲੱਗਾ। ਉਹ ਸਵੇਰੇ ਆ ਕੇ ਜੇਲ੍ਹ ਦੇ ਦਫ਼ਤਰ ਵਿੱਚ ਬੈਠ ਜਾਂਦਾ ਤੇ ਸਿਪਾਹੀ ਹਰਨਾਮੀ ਨੂੰ ਵੀ ਜੇਲ੍ਹ ਵਿੱਚੋਂ ਕੱਢ ਕੇ ਉਸੇ ਦਫ਼ਤਰ ਵਿੱਚ ਛੱਡ ਜਾਂਦੇ। ਸ਼ਾਮ ਤੱਕ ਦੋਵੇਂ ਇਕੱਠੇ ਰਹਿੰਦੇ। ਸ਼ਾਮ ਨੂੰ ਹਰਨਾਮੀ ਨੂੰ ਵਾਪਸ ਬੈਠ ਬੈਰਕ ਵਿੱਚ ਭੇਜ ਦਿੱਤਾ ਜਾਂਦਾ ਤੇ ਬੀਟੀ ਵਾਪਸ ਆਪਣੇ ਘਰ ਆ ਜਾਂਦਾ। ਦੋਹਾਂ ਦੇ ਜਿਸਮਾਨੀ ਸੰਬੰਧ ਵੀ ਬਣਨੇ ਸ਼ੁਰੂ ਹੋ ਗਏ। ਹੌਲੀ-ਹੌਲੀ ਦੋਹਾਂ ਦੀ ਪ੍ਰੇਮ ਕਹਾਣੀ ਪੂਰੀ ਰਿਆਸਤ ਵਿੱਚ ਘੁੰਮ ਗਈ ਤੇ ਇਹ ਗੱਲ ਉੱਚ ਅਧਿਕਾਰੀਆਂ ਕੋਲ ਵੀ ਪਹੁੰਚੀ। ਬੀਟੀ ਨੂੰ ਕਈ ਚੇਤਾਵਨੀਆਂ ਉੱਚ ਅਧਿਕਾਰੀਆਂ ਵੱਲੋਂ ਦਿੱਤੀਆਂ ਗਈਆਂ, ਪਰ ਬੀਟੀ ਨਾ ਟਲਿਆ। ਉਧਰ ਸਜ਼ਾ ਪੂਰੀ ਹੋਣ ਤੋਂ ਬਾਅਦ ਹਰਨਾਮੀ ਵਾਪਸ ਆਪਣੇ ਸੁਨਾਮ ਦੇ ਨੇੜੇ ਪੈਂਦੇ ਪਿੰਡ ਚੱਠਾ ਸੇਖਵਾਂ ਵਿੱਚ ਆ ਜਾਂਦੀ ਹੈ। ਹਰਨਾਮੀ ਵਿਆਹੀ ਹੋਈ ਸੀ ਤੇ ਉਸਦੇ ਪਤੀ ਦਾ ਨਾਮ ਸੀ ਸੁੱਚਾ ਸਿੰਘ। ਪਿੰਡ ਵਾਪਸ ਆਉਣ ਤੋਂ ਬਾਅਦ ਹਰਨਾਮੀ ਦੇ ਸਬੰਧ ਆਪਣੇ ਪਤੀ ਸੁੱਚਾ ਸਿੰਘ ਦੇ ਤਾਏ ਦੇ ਮੁੰਡੇ ਅਰਜਨ ਸਿੰਘ ਦੇ ਨਾਲ ਬਣ ਗਏ, ਜਿਸ ਦਾ ਪਤਾ ਜਦੋਂ ਸੁੱਚਾ ਸਿੰਘ ਨੂੰ ਲੱਗਾ ਤਾਂ ਦੋਹਾਂ ਵਿੱਚ ਲੜਾਈਆਂ ਕਲੇਸ਼ ਵਧਣ ਲੱਗਾ। ਇੱਕ ਦਿਨ ਹਰਨਾਮੀ ਸੁੱਚਾ ਸਿੰਘ ਨੂੰ ਰੋਟੀ ਵਿੱਚ ਰਾਤ ਨੂੰ ਜ਼ਹਿਰ ਪਾ ਦਿੰਦੀ ਹੈ, ਜਿਸ ਤੇ ਸੁੱਚਾ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਇਹਨਾਂ ਦੋਹਾਂ ਦੇ ਰਾਹ ਦਾ ਰੋੜਾ ਵਿੱਚੋਂ ਨਿਕਲ ਜਾਂਦਾ ਹੈ। ਜਿਸ ਤੋਂ ਬਾਅਦ ਕੁਝ ਦਿਨਾਂ ਮਗਰੋਂ ਹੀ ਹਰਨਾਮੀ ਅਤੇ ਅਰਜਨ ਸਿੰਘ ਦੋਵੇਂ ਇਕੱਠੇ ਰਹਿਣ ਲੱਗ ਪੈਂਦੇ। ਹੁਣ ਕੁਝ ਸਮੇਂ ਬਾਅਦ ਇਸ ਪ੍ਰੇਮ ਕਹਾਣੀ ਵਿੱਚ ਦੁਬਾਰਾ ਬੀਟੀ ਦੀ ਵਾਪਸੀ ਹੁੰਦੀ ਹੈ। ਬੀਟੀ ਹੁਣ ਪੁਲਿਸ ਮਹਿਕਮੇ ਵਿੱਚੋਂ ਰਿਟਾਇਰ ਹੋ ਚੁੱਕਾ ਸੀ, ਜੋ ਹਰਨਾਮੀ ਦੇ ਪਿਆਰ ਵਿੱਚ ਇੰਨਾ ਦੀਵਾਨਾ ਅਤੇ ਪਾਗਲ ਹੋ ਗਿਆ ਕਿ ਉਹ ਹਰਨਾਮੀ ਦੇ ਮਗਰ ਚੱਠਾ ਸੇਖਵਾਂ ਪਿੰਡ ਪਹੁੰਚ ਜਾਂਦਾ। ਚੱਠਾ ਸੇਖਵੇਂ ਆ ਕੇ ਉਸਨੇ ਜ਼ਮੀਨ ਖਰੀਦ ਲਈ ਅਤੇ ਆਪਣੀ ਇੱਕ ਹਵੇਲੀ ਵੀ ਬਣਾ ਲਈ, ਜਿਸ ਕਾਰਨ ਕੁਝ ਦਿਨਾਂ ਵਿੱਚ ਹੀ ਬੀਟੀ ਅਤੇ ਹਰਨਾਮੀ ਦੇ ਸਬੰਧ ਫੇਰ ਦੁਬਾਰਾ ਜੁੜ ਜਾਂਦੇ ਹੈ। ਹੁਣ ਹਰਨਾਮੀ ਬੀਟੀ ਕੋਲ ਆਉਣ ਜਾਣ ਲੱਗੀ, ਰਾਤਾਂ ਨੂੰ ਘਰੋਂ ਗਾਇਬ ਹੋਣ ਲੱਗੀ। ਅਖੀਰ ਹੁਣ ਅਰਜਨ ਹਰਨਾਮੀ ਨਾਲ ਲੜਨ ਲੱਗਾ। ਇੱਕ ਦਿਨ ਅਰਜਨ ਨੇ ਹਰਨਾਮੀ ਬੜੇ ਬੁਰੇ ਤਰੀਕੇ ਨਾਲ ਕੁੱਟੀ, ਕਾਫੀ ਜ਼ਿਆਦਾ ਉਹਦੇ ਸੱਟਾਂ ਲੱਗੀਆਂ, ਇੱਥੋਂ ਤੱਕ ਕਿ ਹਰਨਾਮੀ ਦੀ ਇੱਕ ਬਾਂਹ ਅਰਜਨ ਨੇ ਤੋੜ ਦਿੱਤੀ। ਜਿਸ ਤੋਂ ਬਾਅਦ ਬੀਟੀ ਨੂੰ ਪਟਿਆਲਾ ਹਸਪਤਾਲ ਉਸ ਨੂੰ ਹਰਨਾਮੀ ਨੂੰ ਲੈ ਕੇ ਜਾਂਦਾ, ਜਿੱਥੇ ਉਸ ਦਾ ਇਲਾਜ ਹੁੰਦਾ ਹੈ ਤੇ ਦੋਵੇਂ ਫਿਰ ਫੈਸਲਾ ਕਰਦੇ ਕਿ ਹੁਣ ਅਰਜਨ ਨੂੰ ਰਸਤੇ ਵਿੱਚੋਂ ਹਟਾਇਆ ਜਾਵੇ। ਬੀਟੀ ਨੇ ਥਾਣਾ ਭਵਾਨੀਗੜ੍ਹ ਵਿੱਚ ਅਰਜਨ ਦੀ ਸ਼ਿਕਾਇਤ ਕੀਤੀ ਅਤੇ ਆਪਣੇ ਅਹੁਦੇ ਦੇ ਜ਼ੋਰ ਤੇ ਅਰਜਨ ਨੂੰ ਪੁਲਿਸ ਤੋਂ ਚੁਕਵਾ ਕੇ ਉਸ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਢਾਇਆ ਗਿਆ ਤੇ ਇੱਕ ਝੂਠੇ ਕੇਸ ਵਿੱਚ ਫਸਾ ਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਕਿਸੇ ਚੋਰੀ ਦੇ ਕੇਸ ਵਿੱਚ ਉਸ ਨੂੰ ਫਸਾਇਆ ਗਿਆ ਸੀ। ਸਜ਼ਾ ਵੀ ਪੂਰੀ ਹੋ ਗਈ ਸੀ, ਪਰ ਫੇਰ ਕਦੇ ਬੇਇੱਜ਼ਤੀ ਹੋਣ ਕਰਕੇ ਅਰਜਨ ਦੁਬਾਰਾ ਵਾਪਸ ਪਿੰਡ ਚੱਠਾ ਸੇਖਵਾਂ ਨਹੀਂ ਵੜਿਆ। ਹੁਣ ਉਧਰ ਹਰਨਾਮੀ ਬੀਟੀ ਦੇ ਘਰ ਵਿੱਚ ਹੀ ਰਹਿਣ ਲੱਗੀ ਸੀ।
ਪਰ ਇਸ ਇਸ਼ਕ ਕਹਾਣੀ ਦਾ ਜਦੋਂ ਪਿੰਡ ਵਿੱਚ ਰੌਲਾ ਪਿਆ ਤਾਂ ਆਮ ਲੋਕ ਇਸ ਦਾ ਬੁਰਾ ਮਨਾਉਣ ਲੱਗੇ ਕਿ ਇੱਕ ਗੋਰਾ ਕਿਵੇਂ ਪਿੰਡ ਦੀ ਔਰਤ ਨੂੰ ਪਿੰਡ ਵਿੱਚ ਹੀ ਧੱਕੇ ਨਾਲ ਰੱਖ ਕੇ ਬੈਠਾ ਹੈ। ਲੋਕ ਵਿਰੋਧ ਕਰਨ ਲੱਗੇ, ਪਰ ਉਹਨਾਂ ਦੋਹਾਂ ਆਸ਼ਕਾਂ ਤੇ ਇਸ ਦਾ ਕੋਈ ਅਸਰ ਨਹੀਂ ਸੀ। ਇੱਥੋਂ ਤੱਕ ਕਿ ਉਹ ਦੋਵੇਂ ਬੀਟੀ ਤੇ ਹਰਨਾਮੀ ਇਕੱਠੇ ਪਿੰਡ ਵਿੱਚ ਸੈਰ ਕਰਨ ਜਾਂਦੇ ਸਨ। ਜਦ ਕੋਈ ਪਿੰਡ ਵਾਲਾ ਬੋਲਦਾ ਤਾਂ ਬੀਟੀ ਆਪਣੇ ਅਹੁਦੇ ਦੇ ਸਿਰ ਤੇ ਉਸ ਨੂੰ ਪੁਲਿਸ ਕੋਲੋਂ ਚੁਕਵਾ ਕੇ ਉਸ ਦੀ ਕੁੱਟਮਾਰ ਕਰਵਾਉਂਦਾ। ਉੱਥੇ ਹੀ ਇੱਕ ਲਾਗਲੇ ਪਿੰਡ ਹੀਰੂ ਕਲਾਂ ਵਿੱਚ ਇੱਕ ਕਾਫੀ ਉੱਚੀ ਹਸਤੀ ਸੰਤ ਉਜਾਗਰ ਸਿੰਘ ਰਹਿੰਦੇ ਸਨ, ਜਿਸ ਨੇ ਜਨਤਕ ਤੌਰ ਤੇ ਇਹਨਾਂ ਬੀਟੀ ਤੇ ਹਰਨਾਮੀ ਦੋਹਾਂ ਦੀਆਂ ਕਰਤੂਤਾਂ ਦਾ ਵਿਰੋਧ ਕੀਤਾ। ਪਰ ਬੀਟੀ ਇਸ਼ਕ ਵਿੱਚ ਇੰਨਾ ਅੰਨ੍ਹਾ ਹੋਇਆ ਕਿ ਉਸਨੇ ਸੰਤ ਉਜਾਗਰ ਸਿੰਘ ਨੂੰ ਪੁਲਿਸ ਕੋਲੋਂ ਛਿੱਤਰ ਪਵਾਏ। ਉਸ ਵਕਤ ਭਾਵੇਂ ਸੰਤ ਉਜਾਗਰ ਸਿੰਘ ਅਕਾਲੀ ਲਹਿਰ ਦਾ ਹਿੱਸਾ ਸੀ, ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਵਿੱਚ ਬਹੁਤ ਜ਼ਿਆਦਾ ਗੁੱਸਾ ਭਰ ਗਿਆ ਸੀ। ਹੁਣ ਬੀਟੀ ਦੀ ਇਲਾਕੇ ਸੰਗਰੂਰ ਵਿੱਚ ਨਹੀਂ ਬਲਕਿ ਪੂਰੇ ਮਾਲਵੇ ਦੀ ਅੱਖ ਵਿੱਚ ਉਹ ਇੱਕ ਵਾਲ ਬਣ ਕੇ ਰੜਕਦਾ ਸੀ। ਪਰ ਨੌਕਰੀ ਦੌਰਾਨ ਬੀਟੀ ਨੇ ਬਹੁਤ ਸਾਰੇ ਬੱਬਰ ਅਕਾਲੀਆਂ ਨੂੰ ਵੀ ਆਪਣਾ ਦੁਸ਼ਮਣ ਬਣਾ ਲਿਆ ਸੀ, ਕਿਉਂਕਿ ਜਦੋਂ ਸੰਨ ਉੱਨੀ ਸੌ ਬਾਈ ਦੇ ਆਸ-ਪਾਸ ਗੁਰੂ ਕਾ ਬਾਗ ਮੋਰਚਾ ਲੱਗਾ ਤਾਂ ਉਸ ਵਕਤ ਬੀਟੀ ਅੰਮ੍ਰਿਤਸਰ ਵਿੱਚ ਬਤੌਰ ਐਸ ਪੀ ਤੈਨਾਤ ਸੀ, ਜਿੱਥੇ ਉਸਨੇ ਮੋਰਚੇ ਵਿੱਚ ਸ਼ਾਂਤੀ ਨਾਲ ਪਾਠ ਕਰ ਰਹੀ ਸਿੱਖ ਸੰਗਤ ਤੇ ਬੜੀ ਤਸ਼ੱਦਦ ਢਾਇਆ। ਇਸ ਗੱਲ ਦੀ ਗਵਾਹੀ ਉਸ ਵਕਤ ਅੰਮ੍ਰਿਤਸਰ ਵਿੱਚ ਇੱਕ ਅੰਗਰੇਜ਼ ਪਾਦਰੀ ਐਸ ਐਫ ਐਂਡਰਿਓ ਨੇ ਆਪਣੀ ਕਿਤਾਬ ਵਿੱਚ ਭਰੀ ਹੈ। ਉਹ ਪਾਦਰੀ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਬੀਟੀ ਵੱਲੋਂ ਸਿੱਖ ਸੰਗਤਾਂ ਉੱਪਰ ਕੀਤੇ ਤਸ਼ੱਦਦ ਨੂੰ ਵੇਖ ਕੇ ਉਸ ਦਾ ਵੀ ਰੋਣਾ ਨਿਕਲ ਗਿਆ ਸੀ। ਉਹ ਅੰਗਰੇਜ਼ ਪਾਦਰੀ ਲਿਖਦਾ ਹੈ ਕਿ ਬੀਟੀ ਨੇ ਪਿੱਤਲ ਦੀ ਡਾਂਗ ਦੇ ਨਾਲ ਪਾਠ ਕਰ ਰਹੀਆਂ ਸੰਗਤਾਂ ਦੇ ਮੋਢੇ ਭੰਨ ਦਿੱਤੇ ਸਨ। ਇਸ ਲਈ ਬੱਬਰ ਅਕਾਲੀ ਵੀ ਬਦਲੇ ਲਈ ਬੀਟੀ ਨੂੰ ਮਾਰਨਾ ਚਾਹੁੰਦੇ ਸਨ, ਜਿਸ ਦੀ ਜ਼ਿੰਮੇਵਾਰੀ ਕਰਤਾਰ ਸਿੰਘ ਛੀਨੇ ਵਾਲਾ ਬੱਬਰ ਨੂੰ ਦਿੱਤੀ ਗਈ, ਜਿਹੜਾ ਗੁਰੂ ਕਾ ਬਾਗ ਮੋਰਚੇ ਦਾ ਆਗੂ ਸੀ। ਪਰ ਇੱਧਰ ਚੱਠਾ ਸੇਖਵਾਂ ਦਾ ਵੀ ਇੱਕ ਡਾਕੂ ਸੀ ਕਾਕਾ ਸਿੰਘ, ਤੇ ਕਾਕਾ ਸਿੰਘ ਦਾ ਵੱਡਾ ਭਰਾ ਬਚਨ ਸਿੰਘ, ਕਰਤਾਰ ਸਿੰਘ ਛੀਨੇਵਾਲ, ਕੁੰਡਾ ਸਿੰਘ ਗਾਜੀਆਣਾ ਆਦਿ ਬੱਬਰਾਂ ਦੇ ਨਾਲ ਪਟਿਆਲਾ ਜੇਲ੍ਹ ਵਿੱਚ ਬੰਦ ਸੀ। ਬਚਨ ਸਿੰਘ ਰਾਹੀਂ ਇਹਨਾਂ ਬੱਬਰਾਂ ਨੇ ਕਾਕਾ ਸਿੰਘ ਨੂੰ ਸੁਨੇਹਾ ਲਾਇਆ ਕਿ ਬੀਟੀ ਨੂੰ ਮਾਰਨ ਦੀ ਤਿਆਰੀ ਰੱਖ। ਕਾਕਾ ਸਿੰਘ ਨੇ ਸਕੀਮ ਬਣਾਈ ਕਿ ਸਭ ਤੋਂ ਪਹਿਲਾਂ ਹਰਨਾਮੀ ਦੇ ਨਾਲ ਨੇੜਤਾ ਬਣਾਈ ਜਾਵੇ, ਕਿਉਂਕਿ ਉਹ ਹੀ ਪੂਰੇ ਭੇਤ ਦੱਸ ਸਕਦੀ ਹੈ। ਹਰਨਾਮੀ ਪੈਸੇ ਦੀ ਵੀ ਬੜੀ ਲਾਲਚੀ ਸੀ। ਕਾਕਾ ਸਿੰਘ ਨੇ ਹਰਨਾਮੀ ਨੂੰ ਕਿਹਾ ਕਿ ਤੂੰ ਮੈਨੂੰ ਬੀਟੀ ਦੇ ਕੁਝ ਹਥਿਆਰ ਖਰੀਦ ਕੇ ਲਿਆ ਕੇ ਦੇ ਤੇ ਮੈਂ ਤੈਨੂੰ ਬਹੁਤ ਸਾਰੇ ਪੈਸੇ ਦੇਵਾਂਗਾ। ਹਰਨਾਮੀ ਨੇ ਹਾਂ ਕਰ ਦਿੱਤੀ। ਪੈਸੇ ਉਸ ਨੂੰ ਦੇ ਦਿੱਤੇ ਗਏ, ਪਰ ਅੱਗੋਂ ਬੀਟੀ ਨੇ ਹਥਿਆਰ ਦੇਣ ਤੋਂ ਨਾਂਹ ਕਰ ਦਿੱਤੀ। ਇਸ ਨਾਲ ਕਾਕੇ ਦੀ ਹਰਨਾਮੀ ਨਾਲ ਥੋੜ੍ਹੀ ਪੈਸੇ ਦੇਣ ਕਰਕੇ ਨੇੜਤਾ ਵੱਧ ਗਈ। ਉਧਰ ਕਾਕੇ ਨੇ ਆਪਣੇ ਭਰਾ ਰਾਹੀਂ ਬੱਬਰਾਂ ਤੱਕ ਸੁਨੇਹਾ ਪਹੁੰਚਾਇਆ ਕਿ ਤਿਆਰੀ ਪੂਰੀ ਹੋ ਚੁੱਕੀ ਹੈ। ਤਾਂ ਇੱਕ ਤੈਅ ਕੀਤੇ ਦਿਨ ਦੇ ਮੁਤਾਬਕ ਕਰਤਾਰ ਸਿੰਘ ਛੀਨੇਵਾਲ, ਕੁੰਡਾ ਸਿੰਘ ਗਾਜੀਆਣਾ, ਬਚਨ ਸਿੰਘ ਲੋਹਾ ਖੇੜਾ ਤੇ ਫਜ਼ਲਾ ਘੁੰਮਣਵਾਲ ਚਾਰੋਂ ਜਾਣੇ ਜੇਲ੍ਹ ਤੋੜ ਕੇ ਫਰਾਰ ਹੋ ਜਾਂਦੇ ਆ ਤੇ ਸਿੱਧਾ ਚੱਠਾ ਸੇਖਵਾਂ ਪਹੁੰਚਦੇ ਹਨ।
ਇੱਥੇ ਆ ਕੇ ਉਹ ਕਾਕੇ ਨੂੰ ਨਾਲ ਲੈਂਦੇ ਹੈ ਤੇ ਸਤਾਈ ਮਈ ਉੱਨੀ ਸੌ ਚਾਲੀ ਦੇ ਦਿਨ ਸ਼ਾਮ ਦੇ ਵੇਲੇ ਬੀਟੀ ਦੀ ਉਸ ਹਵੇਲੀ ਵਿੱਚ ਦਾਖਲ ਹੋ ਜਾਂਦੇ ਹੈ। ਅੱਗੋਂ ਬੀਟੀ ਘਰ ਵਿੱਚ ਬੈਠਾ ਸ਼ਾਮ ਹੋਣ ਕਰਕੇ ਚਾਹ ਪੀ ਰਿਹਾ ਸੀ। ਜਾਂਦਿਆਂ ਹੀ ਕਾਕੇ ਨੇ ਲੱਤਾਂ ਤੋਂ ਫੜ ਕੇ ਬੀਟੀ ਥੱਲੇ ਸੁੱਟ ਲਿਆ ਤੇ ਬਾਕੀ ਚਾਰਿਆਂ ਜਣਿਆਂ ਨੇ ਬੀਟੀ ਦੇ ਗੋਲੀਆਂ ਮਾਰ ਦਿੱਤੀਆਂ ਤੇ ਉਸ ਨੂੰ ਉੱਥੇ ਥਾਂ ਹੀ ਭੁੰਨ ਸੁੱਟਿਆ। ਅੰਦਰੋਂ ਹਰਨਾਮੀ ਭੱਜੀ ਤਾਂ ਉਸ ਨੂੰ ਵੀ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਦੋਹਾਂ ਦੀਆਂ ਲਾਸ਼ਾਂ ਇਕੱਠੀਆਂ ਬੀਟੀ ਦੀ ਉਸ ਹਵੇਲੀ ਵਿੱਚ ਪਈਆਂ ਸਨ। ਇਸ ਤਰ੍ਹਾਂ ਇੱਕ ਅੰਗਰੇਜ਼ ਜੋ ਪਿੰਡ ਵਿੱਚ ਵੈਲੀ ਬਣ ਕੇ ਰਹਿੰਦਾ ਸੀ ਤੇ ਪਿੰਡ ਦੀ ਔਰਤ ਨੂੰ ਧੱਕੇ ਨਾਲ ਘਰ ਰੱਖ ਕੇ ਬੈਠਾ ਸੀ ਅਤੇ ਉਸ ਦੀ ਮਸ਼ੂਕ ਹਰਨਾਮੀ ਦਾ ਖੌਫਨਾਕ ਅੰਤ ਹੋਇਆ। ਬੀਟੀ ਦੀ ਹਵੇਲੀ ਅੱਜ ਵੀ ਸੁਨਾਮ ਨੇੜੇ ਚੱਠਾ ਸੇਖਵਾਂ ਪਿੰਡ ਵਿੱਚ ਮੌਜੂਦ ਹੈ, ਜੋ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਕਦੇ-ਕਦੇ ਇਸ਼ਕ ਕਹਾਣੀਆਂ ਦਾ ਕਿੰਨਾ ਖੌਫਨਾਕ ਅੰਤ ਵੀ ਹੋ ਸਕਦਾ ਹੈ। ਇਹ ਸੀ ਕਹਾਣੀ ਇੱਕ ਅੰਗਰੇਜ਼ ਅਫਸਰ ਬੀਟੀ ਅਤੇ ਉਸ ਦੀ ਮਸ਼ੂਕ ਹਰਨਾਮੀ ਦੀ, ਜਿਨ੍ਹਾਂ ਨੇ ਜਿਹੜੇ ਇਸ਼ਕ ਵਿੱਚ ਇੰਨੇ ਅੰਨ੍ਹੇ ਹੋਏ ਕਿ ਅਖੀਰ ਉਹਨਾਂ ਨੂੰ ਫਿਰ ਆਪਣੀ ਜਾਨ ਗਵਾਉਣੀ ਪਈ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਹ ਇੱਕ ਇਹ ਕਹਾਣੀ ਇੱਕ ਹੌਲੇ ਕਿਰਦਾਰ ਦੇ ਬੰਦਿਆਂ ਲਈ ਇੱਕ ਸਬਕ ਹੈ। ਇਸੇ ਲਈ ਤਾਂ ਸਿਆਣੇ ਕਹਿੰਦੇ ਹਨ ਕਿ ਆਪਣਾ ਕਿਰਦਾਰ ਉੱਚਾ ਤੇ ਸੁੱਚਾ ਰੱਖੋ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।